ਤੁਸੀਂ ਨੰਗੇ ਪੈਰੀ ਆ ਰਹੇ ਹੋ।
ਨਾ ਵੀਰ ਜੀ, ਦੇਖੋ, ਇਹ ਸਫਰੇ ਸ਼ਹਾਦਤ ਹੈ, ਹੈ ਨਾ ਵੀਰ ਜੀ? ਅਸੀਂ ਜਦ ਨਾ ਇੱਕ ਮਨ ਵਿੱਚ ਇੱਕ ਧਿਆਨ ਆਉਂਦਾ ਹੈ ਕਿ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਉਹ ਵੀ ਤੇ ਜਦ ਨਿਕਲੇ ਸੀ, ਚਲੇ ਸੀ ਅਨੰਦਪੁਰ ਸਾਹਿਬ ਤੋਂ, ਤੇ ਅਸੀਂ ਉਸ ਚੀਜ਼ ਨੂੰ ਰਿਅਲਾਈਜ਼ ਨਾ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਥੋੜਾ ਪੈਦਲ ਯਾਤਰਾ ਕਰੀ। ਐਦਾਂ ਲੱਗਦਾ ਨਾ ਗੁਰੂ ਗੋਬਿੰਦ ਸਿੰਘ ਜੀ ਨਾਲ ਚੱਲ ਰਹੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਨਾਲ ਚੱਲ ਰਹੇ।
ਉਹਨਾਂ ਨੇ ਆਪਣੇ ਕੇਸ ਨਹੀਂ ਕਟਾਏ ਸੀ ਕਿ ਧਰਮ ਨਹੀਂ ਛੱਡਿਆ, ਤਾਂ ਕਰਕੇ ਉਹਨਾਂ ਨੂੰ ਉਹ ਨਹੀਂ ਉਹਨਾਂ ਚਿਣ ਦਿੱਤਾ।
ਕਿਉਂਕਿ ਗੁਰੂ ਸਾਹਿਬ ਇਕੱਲੇ ਸੀ ਜਿਹਨਾਂ ਨੇ ਕੁਝ ਨਹੀਂ ਜੋੜਿਆ, ਵੀ ਦੁਨੀਆ ਲਈ ਸਭ ਕੁਝ ਨਿਛਾਵਰ ਕਰਤਾ ਆਪਣੇ ਵਾਸਤੇ। ਦੁਨੀਆ ਆਪਣੇ ਪੁੱਤਰਾਂ ਵਾਸਤੇ, ਉਹਨਾਂ ਇਹ ਅਡਾਨੀ ਅੰਬਾਨੀ ਦੇਖ ਲਿਆ ਜੀ, ਆਪਣੇ ਪੁੱਤਰਾਂ ਵਾਸਤੇ ਦੁਨੀਆ ਲੁੱਟ ਕੇ ਖਾ ਰਹੇ ਹੈ, ਪਰ ਇੱਕ ਐਸੇ ਗੁਰੂ ਸਾਹਿਬ ਹੈ ਜਿਨ੍ਹਾਂ ਨੇ 1 ਰੁਪਈਆ ਨਹੀਂ ਜੋੜਿਆ। ਮਾਤਾ ਗੁਜਰ ਕੌਰ ਨੇ ਇੰਨਾ ਵਧੀਆ, ਯਾਨੀ ਕਿ ਮਿਸਾਲ ਹੀ ਨਹੀਂ ਮਿਲਦੀ ਜੀ। ਗੁਰੂ ਹਰਗੋਬਿੰਦ ਸਾਹਿਬ ਸਾਡੇ ਆਏ ਸੀ J&K ਦੇ ਵਿੱਚ ਜੀ, ਉਦੋਂ ਉਸ ਤੋਂ ਬਾਅਦ ਉਹ ਸਾਰੇ 1600 ਸਮਥਿੰਗ ਟਾਈਮ ਸਿੱਖੀ ਚ ਹੈ ਜੀ। ਨਾ ਸਾਡਾ ਬੱਚਾ ਕੋਈ ਕੇਸ ਕਟਾਉਂਦਾ ਹੈ, ਨਾ ਦਾੜਾ ਹੱਥ ਲਾਉਂਦਾ ਜੀ, ਅਸੀਂ ਇਹਨੂੰ ਉਹਦੇ ਹੀ ਬਾਹਰ ਕੱਢਦੇ ਸੀ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਮੋਹਾਲੀ ਤੋਂ ਸ੍ਰੀ Fatehgarh Sahib ਨੂੰ ਜਾਣ ਵਾਲੀ ਸੜਕ ਦੇ ਉੱਤੇ ਮੌਜੂਦ ਹਾਂ। ਸਭਾ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਤੇ ਹਰ ਕੋਈ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰ ਰਿਹਾ ਹੈ। ਤੇ ਸ੍ਰੀ Fatehgarh Sahib ਨੂੰ ਅਸੀਂ ਅੱਜ ਜਾ ਰਹੇ ਸੀ, ਰਸਤੇ ਦੇ ਵਿੱਚ ਸੰਗਤਾਂ ਪੈਦਲ ਚੱਲ ਕੇ ਸ੍ਰੀ Fatehgarh Sahib ਨੂੰ ਜਾ ਰਹੀਆਂ ਨੇ। ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ?
ਹਾਂਜੀ।
ਕਿੱਥੋਂ ਆਏ ਹੋ?
ਖਰੜ ਮੋਹਾਲੀ।
ਖਰੜ ਮੋਹਾਲੀ ਤੋਂ। ਕਿੰਨੇ ਵਜੇ ਚੱਲੇ ਸੀ ਤੁਸੀਂ?
5:30 ਵਜੇ।
ਮਾਰਨਿੰਗ?
ਪੰਜ।
ਜੀ, ਪਹਿਲਾਂ ਵੀ ਜਾਂਦੇ ਹੋ?
ਨਹੀਂ, ਪਹਿਲੀ ਵਾਰ ਪੈਦਲ ਯਾਤਰਾ ਹੈ।
ਤੁਸੀਂ ਪਹਿਲੀ ਵਾਰੀ ਪੈਦਲ ਯਾਤਰਾ ਤਾਂ। ਕੌਣ ਕੌਣ ਨਾਲ ਆਇਆ ਤੁਹਾਡੇ?
ਮੇਰੇ ਮੰਮੀ ਆ, ਪਾਪਾ ਹੈ, ਦੀਦੀ ਆ।
ਅੱਛਾ ਜੀ, ਫੈਮਿਲੀ, ਸਾਰੀ ਫੈਮਿਲੀ। ਠੀਕ ਹੈ ਜੀ। ਤਾਂ ਇਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੋ ਆਪਾਂ ਮਾਰਨਿੰਗ 5:30 ਤੋਂ ਰਵਾਨਗੀ ਕੀਤੀ ਹੋਈ ਹੈ। ਸੋ ਹੁਣ ਥੋੜਾ ਰਹਿ ਗਿਆ, ਸਾਨੂੰ 7 ਕਿਲੋਮੀਟਰ ਰਹਿ ਗਿਆ fatehgarh sahib. ਸੋ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਜੀ। ਹਾਂਜੀ।
ਤੇ ਬਾਈ ਜੀ, ਮਨ ਚ ਕਿਵੇਂ ਆਇਆ ਵੀ ਇਸ ਵਾਰ ਪੈਦਲ ਜਾਇਆ ਜਾਵੇ, ਜਿਵੇਂ ਬੱਚਾ ਕਹਿ ਰਿਹਾ ਕਿ ਵੀ ਅਸੀਂ ਪਹਿਲੀ ਵਾਰੀ ਪੈਦਲ ਜਾ ਰਹੇ ਹਾਂ?
ਹਾਂਜੀ, ਹਾਂਜੀ। ਸੋ ਅਸੀਂ ਕਹਿੰਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸੋ ਅਸੀਂ ਪੈਦਲ ਯਾਤਰਾ ਦਾ ਉਪਰਾਲਾ ਕੀਤਾ ਤਾਂ ਕਿ ਉਹਦੀ ਹਜ਼ੂਰੀ ਜਾ ਕੇ ਅਸੀਂ ਨਤਮਸਤਕ ਹੋਈਏ। ਹਾਂਜੀ, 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 ਤਾਂ ਕਿ ਬੱਚਿਆਂ ਨੂੰ ਯਾਦ ਰਹੇ ਕਿ ਕੁਰਬਾਨੀ ਕਿੱਦਾਂ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੇ। ਹਾਂਜੀ।
ਫਿਰ ਦੱਸਦੇ ਹੋ ਘਰੇ ਬੱਚਿਆਂ ਨੂੰ?
ਹਾਂਜੀ, ਬੱਚਿਆਂ ਨੂੰ ਸਾਰਾ ਇਤਿਹਾਸ ਮਤਲਬ ਯਾਦ ਕਰਾਉਂਦੇ ਆ, ਤਾਂ ਸਕੂਲ ਵੀ ਇੱਦਾਂ ਦੇ ਰੱਖੇ ਹੋਏ ਕਿ ਉਹ ਗੁਰੂਆਂ ਬਾਰੇ ਦੱਸਿਆ ਜਾਂਦਾ ਹੈ। ਹਾਂਜੀ, ਹਾਂਜੀ ਬਾਈ ਜੀ।
ਭੈਣ ਜੀ, ਜਿਵੇਂ ਬੱਚੇ ਦੱਸ ਰਹੇ ਆ ਹਨਾ ਵੀ ਸਾਰਾ ਪਰਿਵਾਰ ਅਸੀਂ ਚੱਲੇ ਆ ਮਾਰਨਿੰਗ ਦੇ, ਹਨਾ, ਕਿ ਸਵੇਰ ਤੋਂ ਤੁਸੀਂ ਤੁਰ ਰਹੇ ਹੋ ਲਗਾਤਾਰ, ਕਿਉਂਕਿ ਇੰਨਾ ਤਾਂ ਬੰਦਾ ਤੁਰਦਾ ਨਹੀਂ ਵੈਸੇ ਰੂਟੀਨ ਦੇ ਵਿੱਚ ਹੈ।
ਫਸਟ ਟਾਈਮ ਤੁਰਨ ਲੱਗਿਆ, ਹਾਂਜੀ, ਫਸਟ ਟਾਈਮ। ਪਤਾ ਨਹੀਂ ਲੱਗਿਆ ਹੈਗਾ ਬਾਬਾ ਜੀ ਕਿੱਦਾਂ ਪਰਮਾਤਮਾ ਸਾਨੂੰ ਸਿਰੇ ਲਾ ਰਿਹਾ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ। ਅਸੀਂ ਨੌਨ ਸਟਾਪ ਸਿਰਫ 2-4 ਮਿੰਟ ਰੁਕ ਜਾਂਦੇ ਆ, ਅਸੀਂ ਫਿਰ ਚੱਲਦੇ ਆ। ਹਾਂਜੀ, ਹੋਰ ਕੋਈ ਨਹੀਂ ਬਾਬਾ ਜੀ, ਅਸੀਂ ਕਹਿੰਦੇ ਪਰਮਾਤਮਾ ਸਾਡੀ ਯਾਤਰਾ ਸਫਲ ਹੋਵੇ।
ਭੈਣੇ, ਮੈਂ ਤੁਹਾਨੂੰ ਵੇਖ ਰਿਹਾ, ਇੱਕ ਵਾਰ ਦਿਖਾ ਦਿਓ ਹਨਾ, ਤੁਸੀਂ ਨੰਗੇ ਪੈਰੀ ਆ ਰਹੇ ਹੋ।
ਜੀ, ਜਿਵੇਂ ਹੁਕਮ ਹੈ ਪਰਮਾਤਮਾ ਦਾ। ਹਾਂਜੀ।
ਸ਼ੂ ਵੀ ਨਹੀਂ ਪਾਏ ਹੋਏ ਹੈ ਨਾ। ਤੁਸੀਂ ਕਿੱਥੋਂ ਆ ਰਹੇ ਹੋ ਜੀ?
ਜੀ, ਚੰਡੀਗੜ੍ਹ ਤੋਂ ਆ ਰਹੀ ਹਾਂ ਮੈਂ, ਸੈਕਟਰ 22 ਸੈਕਟਰ ਤੋਂ।
ਸੈਕਟਰ 22 ਚੋਂ। ਕਿੰਨੇ ਵਜੇ ਚੱਲੇ ਸੀ ਤੁਸੀਂ?
ਜੀ, 4:45 ਚੱਲੇ ਸੀ ਜੀ।
ਮਾਰਨਿੰਗ ਤੋਂ ਆ।
ਹਾਂਜੀ।
ਨਾਲ ਕੌਣ ਤੁਹਾਡੇ?
ਨਾਲ ਮੇਰੇ ਹਸਬੈਂਡ ਹਨ ਜੀ।
ਅੱਛਾ ਜੀ, ਦੋਨੋਂ ਚੱਲੇ ਸੀ।
ਹਾਂਜੀ, ਹਾਂਜੀ ਬੱਚੇ।
ਪਹਿਲਾਂ ਵੀ ਆਏ ਹੋ ਕਦੇ?
ਮੈਂ ਜੀ ਪਹਿਲੇ ਆਇਆ, ਅਸੀਂ ਆਏ ਸੀ, ਗੱਡੀ ਤੇ ਆਉਂਦੇ ਹਾਂ ਅਸੀਂ ਹਰ ਸਾਲ, ਤੇ ਅੱਜ ਹਸਬੈਂਡ ਦਾ ਵਿਚਾਰ ਬਣਿਆ ਕਿ ਅਸੀਂ ਪੈਦਲ ਚੱਲਣਾ ਹੈ, ਤੇ ਫਿਰ ਅਸੀਂ ਵੀ ਜੀ ਰਾਤੀ ਸੋਚਿਆ ਤੇ ਸਵੇਰੇ ਅਸੀਂ ਫਿਰ ਪਲਾਨ ਕੀਤਾ ਤੇ ਫਿਰ ਸਵੇਰੇ ਚੱਲ ਪਏ ਵੀਰ ਜੀ 4:45 ਵਜੇ ਕਰੀਬ। ਹਾਂਜੀ।
ਜਿਹੜੇ ਹੋਰ ਵੀ ਸੰਗਤਾਂ ਹਨ ਨਾ, ਜਿਵੇਂ ਆ ਰਹੀਆਂ ਨੇ, ਪੈਦਲ ਆ ਰਹੀਆਂ ਨੇ, ਪਹਿਲਾਂ ਹੋਰਾਂ ਨੂੰ ਜਿਵੇਂ ਤੁਸੀਂ ਕਿਹਾ ਪਹਿਲਾਂ ਅਸੀਂ ਗੱਡੀ ਤੇ ਜਾਂਦੇ ਹਾਂ, ਪਿਛਲੇ ਸਾਲ ਵੀ ਕਈ ਸੰਗਤਾਂ ਹਨਾ ਪੈਦਲ ਜਾਂਦੀਆਂ ਨੇ, ਹਰ ਸਾਲ ਹੀ ਜਾਂਦੀਆਂ ਨੇ। ਜਦੋਂ ਦੂਜਿਆਂ ਨੂੰ ਦੇਖਦੇ ਹੋ ਮਤਲਬ ਉਦੋਂ
ਵੀਰ ਜੀ, ਅਸੀਂ ਨਾ ਵੀਰ ਜੀ ਦੇਖੋ, ਇਹ ਸਫਰੇ ਸ਼ਹਾਦਤ ਹੈ, ਹੈ ਨਾ ਵੀਰ ਜੀ? ਅਸੀਂ ਜਦ ਨਾ ਇੱਕ ਮਨ ਵਿੱਚ ਇੱਕ ਧਿਆਨ ਆਉਂਦਾ ਕਿ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਉਹ ਵੀ ਤੇ ਜਦ ਨਿਕਲੇ ਸੀ, ਚਲੇ ਸੀ ਅਨੰਦਪੁਰ ਸਾਹਿਬ ਤੋਂ, ਹੈ ਨਾ, ਉਹਨਾਂ ਨੇ ਚਲੋ ਗੰਗੂ ਤੇਲੀ ਨਾਲ ਸੀ, ਕੁਮਾ ਮਾਸ਼ਕੀ ਦੇ ਘਰ ਉਹਨਾਂ ਨੇ ਸਟੇ ਕੀਤਾ, ਤਾਂ ਉਹਨਾਂ ਦਾ ਸਫ਼ਰ ਸੀ ਉਹ ਚਲਦੇ ਚਲਦੇ ਹੀ ਸੀ ਵੀਰ ਜੀ। ਤੇ ਅਸੀਂ ਉਸ ਚੀਜ਼ ਨੂੰ ਰਿਅਲਾਈਜ਼ ਨਾ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਥੋੜਾ ਪੈਦਲ ਯਾਤਰਾ ਕਰੀ ਬਿਲਕੁਲ।
ਜਿਵੇਂ ਤੁਸੀਂ ਕਿਹਾ ਕਿ ਉਹ ਜਿਹੜਾ ਫੀਲ ਆ ਹਨਾ, ਉਹਨੂੰ ਅਸੀਂ ਰਿਅਲਾਈਜ਼ ਕਰ ਸਕਦੇ ਹਾਂ ਜਾਂ ਮਹਿਸੂਸ ਕਰ ਸਕਦੇ ਹਾਂ। ਕਈ ਸੰਗਤਾਂ ਜਿਵੇਂ ਥੱਲੇ ਹਨਾ, ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਹਫ਼ਤੇ ਦੇ ਦੌਰਾਨ ਥੱਲੇ ਸੌਂਦੀਆਂ ਨੇ, ਥੱਲੇ ਆਸਣ ਲਾਉਂਦੀਆਂ ਨੇ, ਖਾਸ ਕਰ ਸ੍ਰੀ fatehgarh sahib ਦੇ ਜਿਹੜੇ ਨੇੜਲੇ ਜਿਹੜੇ ਲੋਕ ਨੇ, ਸੰਗਤਾਂ ਨੇ ਜਿਹੜੀਆਂ ਹਨਾ, ਵੀ ਜਿਵੇਂ ਤੁਸੀਂ ਤੁਰ ਕੇ ਜਾ ਰਹੇ ਹੋ ਤਾਂ ਮੈਂ ਦੇਖ ਰਿਹਾ ਸੀ ਤੁਸੀਂ ਪਿੱਛੋਂ ਜਦੋਂ ਆ ਰਹੇ ਸੀ ਤੁਸੀਂ, ਤਾਂ ਅਸੀਂ ਵੀ ਲੰਘ ਰਹੇ ਸੀ, ਤੁਸੀਂ ਸਿਮਰਨ ਕਰਦੇ ਆ ਰਹੇ ਸੀ, ਮਤਲਬ ਉਹ ਫੀਲ ਹੁੰਦਾ ਵੀ ਉਹ ਸਾਰਾ।
ਵੀਰ ਜੀ, ਬਸ ਏਦਾਂ ਲੱਗਦਾ ਨਾ ਗੁਰੂ ਗੋਬਿੰਦ ਸਿੰਘ ਜੀ ਨਾਲ ਚੱਲ ਰਹੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨਾਲ ਚੱਲ ਰਹੇ, ਬਿਲਕੁਲ ਇਹ ਲੱਗਦਾ ਹੈ ਵੀਰ ਜੀ। ਪੂਰਾ ਇੱਦਾਂ ਇਹ ਅਹਿਸਾਸ ਤਾਂ ਹੀ ਹੁੰਦਾ ਹੈ ਜੇ ਅਸੀਂ ਮਤਲਬ ਇਸ ਚੀਜ਼ ਨੂੰ ਇੱਦਾਂ ਗੱਡੀ 'ਚ ਜਾਂਦੇ ਹਾਂ, ਥੋੜ੍ਹਾ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਇਹ ਚੀਜ਼ਾਂ ਸਾਡੇ ਵਿੱਚ ਥੋੜ੍ਹੀ ਹੋਰ ਫਿਰ ਇਹ ਇੰਟਰਫੇਰੈਂਸ ਹੁੰਦੀ ਨੇ ਇੱਕ ਤਰ੍ਹਾਂ ਦੀ, ਹੈ ਨਾ ਵੀਰ ਜੀ। ਹੁਣ ਜਦ ਅਸੀਂ ਚੱਲ ਰਹੇ ਸੀ ਤੇ ਮੈਂ ਤੇ ਮੇਰੇ ਹਸਬੈਂਡ ਤੇ ਸਾਡੇ ਮਤਲਬ ਇਹ ਨਾ ਉਹ ਪੂਰਾ ਸੀਨ ਜਿਹਾ ਚੱਲਦਾ ਹੈ ਨਾਲ, ਜਿਹੜੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ, ਵੱਡੇ ਸਾਹਿਬਜ਼ਾਦਿਆਂ ਦਾ ਵੀ ਜਿਹੜਾ ਸਫ਼ਰ ਸੀ ਵੀਰ ਜੀ, ਉਹ ਸਾਰਾ ਕੁਝ ਚੇਤੇ ਆਉਂਦਾ ਹੈ ਵਿੱਚ ਇਸ ਟਾਈਮ ਨਾ ਵਿੱਚ। ਇਹੀ ਮਕਸਦ ਸੀ ਕਿ ਵੀਰ ਜੀ ਬਾਕੀ ਪਰਮਾਤਮਾ ਆਪੇ ਅੰਗ ਸੰਗ, ਆਪੇ ਆਪੇ ਸਹਾਈ ਹੋ ਰਹੇ ਨੇ, ਆਪੇ ਵਿਵਸਥਾ ਹੋਣ ਤੇ ਆਪੇ ਨੇੜੇ ਹੀ ਰਹਿ ਗਿਆ ਵੀਰ ਜੀ।
ਰਾਹ 'ਚ ਰੁਕੇ ਵੀ ਹੋ ਕਿਤੇ, ਜਿਵੇਂ ਲੰਗਰ ਲੱਗੇ ਹੋਏ ਆ ਸੰਗਤਾਂ ਨੂੰ ਹਨਾ, ਜਿਹੜੇ ਪੈਦਲ ਆ ਰਹੇ ਨੇ ਯਾਤਰੀ ਖਾਸ ਕਰ ਉਹਨਾਂ ਨੂੰ ਤਾਂ ਮਤਲਬ ਜਿਵੇਂ ਸੰਗਤਾਂ ਛਕਾ ਰਹੀਆਂ ਨੇ ਵਿੱਚ ਦੀ ਹੋ ਕੇ, ਦੁੱਧ ਵੀ ਛਕਾ ਰਹੀਆਂ ਨੇ, ਸਾਰਾ ਕੁਝ ਰਸਤੇ 'ਚ।
ਵੀਰ ਜੀ, ਅਸੀਂ ਨਾ ਥੋੜਾ ਘੱਟ ਹੀ ਛਕ ਰਹੇ ਸੀ ਕਿਉਂਕਿ ਚੱਲਣਾ ਹੈ ਪੈਦਲ, ਜੇ ਅਸੀਂ ਜ਼ਿਆਦਾ ਛਕ ਲਵਾਂਗੇ ਤਾਂ ਸਾਡੇ ਚੱਲਣ ਦੀ ਸਮਰੱਥਾ ਵੀ ਥੋੜੀ ਘੱਟ ਜਾਏਗੀ।
ਰਸਤੇ 'ਚ ਕਿੰਨੇ ਵਾਰੀ ਰੁਕੇ?
ਤੇ ਵੀਰ ਜੀ, ਅਸੀਂ ਨਾ ਅਸੀਂ ਜਿਹੜਾ ਹੁਣ ਅਸੀਂ ਰੁਕਣਾ ਸ਼ੁਰੂ ਕੀਤਾ ਉਹ ਸੀ ਚੁੰਨੀ ਕਲਾਂ ਤੋਂ। ਚੁੰਨੀ ਕਲਾਂ 1 ਕਿਲੋਮੀਟਰ ਤੋਂ ਬਾਅਦ ਅਸੀਂ 2-5 ਮਿੰਟ ਰੁਕਦੇ ਹਾਂ, ਫਿਰ 1 ਕਿਲੋਮੀਟਰ ਤੋਂ ਬਾਅਦ ਅਸੀਂ ਚੁੰਨੀ ਕਲਾਂ, ਹਾਂਜੀ, ਚੁੰਨੀ ਕਲਾਂ ਤੋਂ ਬਾਅਦ।
ਪਹਿਲਾਂ ਲਗਾਤਾਰ ਤੁਰਦੇ ਹੀ ਆਏ?
ਹਾਂਜੀ, ਹਾਂਜੀ ਵੀ, ਹਾਂਜੀ ਵੀ।
ਵਿੱਚ ਰੁਕੇ ਨਹੀਂ?
ਨਹੀਂ ਵੀਰ ਜੀ, ਬਹੁਤ, ਹਾਂਜੀ।
ਤਾਂ ਨਾਲ ਛੋਟੇ ਛੋਟੇ ਬੱਚੇ ਵੀ ਨੇ, ਤੁਸੀਂ ਦਮਾਲਾ ਸਜਾਇਆ ਹੋਇਆ ਸਿਰ ਤੇ।
ਮੇਰੇ ਮੰਮਾ ਨੇ।
ਮੰਮਾ ਨੇ ਸਜਾਇਆ? ਕਿਹੜੀ ਕਲਾਸ ਚੋਂ ਤੁਸੀਂ?
ਮੈਂ ਫੋਰਥ ਚ ਹੈ।
ਹਾਂ, ਫੋਰਥ ਚੋਂ। ਛੋਟੇ ਸਾਹਿਬਜ਼ਾਦਿਆਂ ਦਾ ਕੀ ਨਾਮ ਸੀ?
ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੀਤ ਸਿੰਘ ਜੀ।
ਤੁਸੀਂ ਵੀ ਖਰੜ ਤੋਂ ਆ ਰਹੇ ਹੋ?
ਨਹੀਂ ਜੀ, ਪੀਰਜੰਦਾ।
ਹਾਂਜੀ।
ਤੇ ਨਾਲੇ ਪੈਣਾ।
ਅੱਛਾ, ਤੁਹਾਡੇ ਨਾਲ ਇੱਥੇ ਪੈਂਦਾ ਹੈ।
ਇਹ ਵੀ ਮੇਰੇ ਨਾਲ।
ਅੱਛਾ, ਅਲੱਗ-ਅਲੱਗ ਸੰਗਤਾਂ ਸਾਰੇ।
ਮੇਰੇ ਸਿਸਟਰ ਇਨ ਲਾਅ ਨੇ, ਮੈਂ ਇਹਨਾਂ ਦੇ ਨਾਲ ਇੱਥੇ ਤੋਂ ਹੀ ਜੁੜੀ ਹੋਈ ਹਾਂ, ਬਲਾੜੀ ਪੂਏ, ਹਾਂਜੀ। ਫਿਰ ਮੇਰੀ ਬੇਟੀ, ਇੱਕ ਹੀ ਬੇਟੀ।
ਅੱਛਾ, ਬਾਬਾ ਫਤਿਹ ਸਿੰਘ ਜੀ ਨੂੰ ਕਿਉਂ ਨੀਹਾਂ 'ਚ ਚਿਣਿਆ ਸੀ, ਪਤਾ ਤੁਹਾਨੂੰ?
ਉਹਨਾਂ ਨੇ ਆਪਣੇ ਕੇਸ ਨਹੀਂ ਕਟਾਏ ਸੀ ਕਿ ਧਰਮ ਨਹੀਂ ਛੱਡਿਆ, ਤਾਂ ਕਰਕੇ ਉਹਨਾਂ ਨੂੰ ਉਹ ਨਹੀਂ ਉਹਨਾਂ ਚਿਣ ਦਿੱਤਾ। ਹਾਂਜੀ।
ਤੁਸੀਂ ਜਾ ਰਹੇ ਹੋ, ਮਤਲਬ ਅੱਜ ਤੁਸੀਂ ਦਸਤਾਰ ਸਜਾਈ ਹੋਈ ਆ, ਅੱਗੇ ਪਟਕਾ ਬੰਨ੍ਹਦੇ ਹੋ ਜਾਂ ਅੱਗੇ ਕੀ, ਇਹ ਦਸਤਾਰ ਹੀ ਸਜਾਉਂਦੇ ਹੋ ਬੱਚੇ? ਇਸ ਤਰ੍ਹਾਂ ਆਪੇ ਬੰਨ੍ਹ ਲੈਂਦੇ ਹੋ? ਸਕੂਲੇ ਬੰਨ੍ਹ ਕੇ ਜਾਂਦੇ ਹੋ? ਕਿਹੜੀ ਕਲਾਸ 'ਚੋਂ?
ਮੈਂ ਹਾਂ।
8th class. ਚਮਕੌਰ ਸਾਹਿਬ ਵੀ ਗਏ ਸੀ?
ਨਹੀਂ।
ਜੀ, fatehgarh sahib.
ਹਾਂ।
ਪਹਿਲਾਂ ਵੀ ਜਾਂਦੇ ਹੋ?
ਹਾਂਜੀ।
ਜੀ ਜੀ। ਤਾਂ ਇੱਧਰ ਵੀਰ ਜੀ ਵੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵੀਰ ਜੀ, ਜਿਵੇਂ ਭੈਣ ਜੀ ਹੋਰੀ ਦੱਸ ਰਹੇ ਸੀ, ਕਹਿੰਦੇ ਕਿ ਤੜਕੇ ਦੇ ਅਸੀਂ ਚੱਲੇ ਨੇ, ਇਹ ਯਾਰ ਇੱਕ ਗੱਡੀ ਤੇ ਉਹਨੇ ਕਹਿੰਦੇ ਇਸ ਵਾਰ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿਛਲੇ ਪਹਿਲਾਂ ਗੱਡੀ ਤੇ ਆਉਂਦਾ ਸੀ, ਫਿਰ ਸਾਈਕਲ ਤੇ ਆਇਆ ਜੀ ਪਿਛਲੀ ਵਾਰ। ਤੇ ਇਸ ਵਾਰ ਮੈਂ ਪਹਿਲਾਂ ਸੋਚ ਲਿਆ ਸੀ ਵੀ ਆਪਾਂ ਪੈਦਲ ਹੀ ਜਾਣਾ ਜੀ। ਉਹ ਬੱਚਿਆਂ ਦੇ ਐਗਜ਼ਾਮ ਆ ਗਏ ਤਾਂ ਬੱਚੇ ਮੇਰੇ ਰਹਿ ਗਏ ਜੀ। ਬੇਸਿਕਲੀ ਸਰ, ਅਸੀਂ J&K ਤੋਂ ਬਿਲੋਂਗ ਕਰਦੇ ਹਾਂ ਜੀ। ਅੱਛਾ। ਬਾਈ ਬਰਥ ਹਾਂਜੀ ਹਾਂ, ਤੇ ਮੈਂ ਰਹਿਣਾ ਚੰਡੀਗੜ੍ਹ ਹੀ ਜੀ ਬਾਈ ਬਰਥ।
ਜੰਮੂ ਕਸ਼ਮੀਰ।
ਸਾਡੇ ਵਾਸਤੇ ਗੁਰੂ ਸਾਹਿਬ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਜੀ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜੀ, ਫਿਰ ਗੁਰੂ ਗੋਬਿੰਦ ਸਾਹਿਬ ਨੇ ਛੋਟੇ ਸਾਹਿਬਜ਼ਾਦੇ ਵਾਰੇ ਆਪਣੇ ਸਾਰੇ। ਇਹੋ ਜਿਹੀ ਜਿਹੜੀ ਕੋਈ ਐਗਜ਼ਾਮਪਲ ਦੁਨੀਆ 'ਚ ਮਿਲਦੀ ਨਹੀਂ ਜੀ। ਦੁਨੀਆ ਪ੍ਰਾਪਰਟੀ ਜੋੜਦੀ ਹੈ ਜੀ ਆਪਣੀ, ਠੀਕ ਹੈ, ਗੁਰੂ ਸਾਹਿਬ ਇਕੱਲੇ ਸੀ ਜਿਹਨਾਂ ਨੇ ਕੁਝ ਨਹੀਂ ਜੋੜਿਆ, ਵੀ ਦੁਨੀਆ ਲਈ ਸਭ ਕੁਝ ਨਿਛਾਵਰ ਕਰਤਾ ਆਪਣੇ ਵਾਸਤੇ। ਦੁਨੀਆ ਆਪਣੇ ਪੁੱਤਰਾਂ ਵਾਸਤੇ, ਉਹਨਾਂ ਅਡਾਨੀ ਅੰਬਾਨੀ ਦੇਖ ਲਿਆ ਜੀ, ਆਪਣੇ ਪੁੱਤਰਾਂ ਵਾਸਤੇ ਦੁਨੀਆ ਲੁੱਟ ਕੇ ਖਾ ਰਹੀ ਹੈ, ਪਰ ਇੱਕ ਐਸੇ ਗੁਰੂ ਸਾਹਿਬ ਹੈ ਜਿਨ੍ਹਾਂ ਨੇ 1 ਰੁਪਈਆ ਨਹੀਂ ਜੋੜਿਆ। ਅੱਜ ਲੋਕੀ ਲੰਗਰ ਲਾਉਂਦੇ, ਮੈਂ ਚਮਕੌਰ ਸਾਹਿਬ ਗਿਆ ਪਿੱਛੇ ਜੀ, ਫਿਰ ਦੂਜੇ ਵਾਰ ਜਿੱਥੇ ਗੰਗੂ ਸਾਹਿਬ ਉਹਨਾਂ ਦਾ ਬ੍ਰਾਹਮਣ ਜੀ ਦਾ ਘਰ ਹੈ, ਉੱਥੇ ਖੇੜਾ ਸਾਹਿਬ ਗਿਆ, ਫਿਰ ਮੈਂ ਆਪਣਾ ਮੋਰਿੰਡਾ ਸੇ ਕੱਲ੍ਹ ਪਰਸੋਂ ਨਾਲ ਗਿਆ ਜੀ। ਤੇ ਸਾਰੇ ਥਾਈਂ ਦਰਸ਼ਨ ਕਰ ਲਏ। ਬੱਚਿਆਂ ਨੂੰ ਦਿਖਾਉਣਾ ਚਾਹੁੰਦੇ ਵੀ ਸਾਡੀ ਨਵੀਂ ਜਿਹੜੀ ਯੰਗ ਜਨਰੇਸ਼ਨ ਹੈ, ਵੀ ਤੁਸੀਂ ਕਿਹੜੇ ਪਾਸੇ ਵੈਸਟਰਨ 'ਚ ਜਾ ਰਹੇ ਹੋ। ਜੋ ਸਾਡਾ ਕਲਚਰ ਹੈ, ਉਹ ਸਾਡਾ ਕਲਚਰ ਕਿਸੇ ਕੋਲ ਹੈ ਹੀ ਨਹੀਂ ਜੋ ਸਾਡੇ ਕੋਲ ਹੈ। ਲੋਕ ਵੀ ਤਰਸਦੇ ਹੈ। ਹੁਣ ਅਸੀਂ ਦੇਖੋ ਲੰਗਰ ਦਾ ਜੀ, ਇੰਨੇ ਪਿਆਰ ਨਾਲ ਲੋਕ ਛਕਾਉਂਦੇ ਆ ਜੀ ਲੰਗਰ। ਮੈਂ ਕਹਿੰਦਾ ਜੀ, ਇਹੋ ਜਿਹੀ ਐਗਜ਼ਾਮਪਲ ਕਿਧਰੇ ਮਿਲਦੀ ਨਹੀਂ। ਮੈਂ ਹਰ ਕੰਟਰੀ ਘੁੰਮਦਾ, ਹਰ ਥਾਂ 'ਤੇ ਘੁੰਮਦਾ ਜੀ, ਹਿਮਾਚਲ, ਹਰਿਆਣਾ, ਹਰ ਥਾਂ ਜਾਈਦਾ, ਯੂਪੀ, ਕੋਈ ਪਾਣੀ ਨਹੀਂ ਪੁੱਛਦਾ ਜੀ। ਲੋਕੀ ਹੱਥ ਜੋੜ ਜੋੜ ਕੇ ਸਾਨੂੰ ਲੰਗਰ ਛਕਾਉਂਦੇ ਜੀ। ਇਹੋ ਜਿਹਾ ਦੇ ਜਿਗਰਾ ਕਿਧਰੇ ਨਹੀਂ ਮਿਲਣਾ। ਜੇ ਸਰਕਾਰ ਨੂੰ ਵੀ ਲਾਈ ਨੇ ਐਲੀਗੇਸ਼ਨ, ਇਹੋ ਜਿਹੀ ਪਬਲਿਕ ਤਾਂ ਚਾਹੀਦੀ ਹੈ ਜੀ, ਵੀ ਇੰਨਾ ਜਿਗਰਾ ਮੈਂ ਕਹਿੰਦਾ ਕਿਸੇ ਦਾ ਨਹੀਂ ਵੀ ਜੇ ਕਿਸੇ ਨੂੰ ਕੋਈ ਪਾਣੀ ਵੀ ਫੜਾ, ਦੇਖੋ ਹੱਥ ਜੋੜ ਕੇ ਜਾਂ ਕੋਈ ਬੱਚੇ ਲੰਗਰ ਛਕਾਉਂਦੇ, ਸਭ ਕੁਛ ਛਕਾਉਂਦੇ। ਅਸੀਂ ਤਾਂ ਨਵੀਂ ਜਨਰੇਸ਼ਨ ਨੂੰ ਕਹਿੰਦੇ ਹਾਂ ਵੀ ਆਪਣਾ ਜਿਹੜਾ ਵਿਰਸੇ ਨਾਲ ਜੁੜੋ, ਬਾਕੀ ਤਾਂ ਸਭ ਨਿਕੰਮੇ ਆ, ਵੀ ਕੇਸ ਦਾੜੀਆਂ ਸਾਂਭੋ ਜਿੰਨੀ ਸਾਂਭ ਸਕਦੇ ਆ। ਸਰਕਾਰ ਦੇਖੋ।
ਤੇ ਕਿੰਨੇ ਬੱਚੇ ਹੈ?
ਮੇਰੇ ਕੋਲ ਦੋ ਬੇਟੀਆਂ ਸਰ, ਦੋ ਬੇਟੀਆਂ, ਬਾਕੀ ਸਾਡੇ ਭਤੀਜੇ ਵਗੈਰਾ ਹੈਗੇ ਜੀ, ਉਹ ਦਰਬਾਰ ਸਾਹਿਬ ਗਏ ਅੰਮ੍ਰਿਤਸਰ 'ਚ, ਤੇ ਮੈਂ ਉਹਨਾਂ ਨੂੰ ਪੱਕਾ ਨਾਲ ਲੈ ਕੇ ਆਉਣਾ ਸੀ ਯਾਰ, ਹੋਰ ਕੱਲ੍ਹ ਨੂੰ ਆਏ ਜਾਂ ਪਰਸੋਂ ਲੈ ਕੇ ਆਓ। ਤੇ ਬਾਕੀ ਪਿੱਛੇ ਮੈਂ ਹੇਮਕੁੰਟ ਸਾਹਿਬ ਵੀ ਜਾ ਕੇ ਆਇਆ ਸੀ ਜੀ। ਤੇ ਆਪਣਾ ਰੂਟੀਨ ਹੈ ਵੀ ਤੁਰਦੇ ਫਿਰਦੇ ਰਹੀਦਾ ਜੀ ਪੈਦਲ ਜ਼ਿਆਦਾ, ਵੀ ਆਪਣੇ ਸਰੀਰ ਨੂੰ ਥੋੜ੍ਹਾ ਕਸ਼ਟ ਦਿਓ ਵੀ ਸਰੀਰ ਵੀ ਕੁਛ ਕਰੇ ਮਾੜਾ ਮੋਟਾ। ਵੇਖੋ ਇਹਨੇ ਨਾਲ ਤਾਂ ਜਾਣਾ ਨਹੀਂ ਜੀ ਸਰੀਰ ਨੇ, ਇਹ ਜਾਣਾ ਮਰਨਾ ਜ਼ਰੂਰ ਹੈ। ਉਹ ਰਾਤੀ ਮੈਂ ਸਵੇਰੇ ਭਾਈ ਹਰਪਾਲ ਸਿੰਘ ਦੀ ਕਥਾ ਸੁਣ ਰਿਹਾ ਸੀਗਾ।
ਹਾਂਜੀ।
ਉਹ ਕਹਿੰਦੇ ਲੜਾਈ ਕਿਹਦੀ? ਕਹਿੰਦੇ ਤਖਤ ਤੇ ਸੱਚ ਦੀ ਲੜਾਈ ਹੈ।
ਜੀ।
ਸੱਚ ਇੱਕ ਇਹ ਉਹਨਾਂ ਨੇ ਬੜੀ ਵਧੀਆ ਗੱਲ ਕਹੀ ਸੀ, ਉਹ ਮੈਂ ਥੋੜ੍ਹਾ ਜਿਹਾ ਭੁੱਲ ਗਿਆ। ਇੱਕ ਪਾਸੇ ਕਹਿੰਦੇ ਸੱਚ ਦੀ ਤੇ ਇੱਕ ਸਰਕਾਰ ਦੀ ਲੜਾਈ ਬਣੀ। ਉਹਨਾਂ ਨੇ ਜ਼ੋਰ ਲਾਇਆ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਉਹ ਕਰ ਲਈਏ ਵੀ ਤੁਹਾਡੇ ਫਾਦਰ ਸਾਹਿਬ ਇਹ ਹੋ ਗਏ ਸੀ, ਉਹ ਕਰ ਲਓ। ਉਹ ਕਹਿੰਦੇ ਨਹੀਂ ਭਾਈ, ਮਾਤਾ ਗੁਜਰ ਕੌਰ ਨੇ ਇੰਨਾ ਵਧੀਆ, ਯਾਨੀ ਕਿ ਮਿਸਾਲ ਹੀ ਨਹੀਂ ਮਿਲਦੀ ਜੀ। ਇਹ ਦੁਨੀਆ ਦੇ ਵਿੱਚ ਅਸੀਂ ਕਹਿੰਦੇ ਵੀ ਹੋਰ ਕੋਈ ਹੋਰ ਨਹੀਂ, ਜੋ ਸਾਡਾ ਵਿਰਸਾ ਹੈ, ਉਹ ਇਹ ਸਾਡਾ ਵਿਰਸਾ ਹੈ। ਹੁਣ ਦੇਖੋ ਸਾਡੇ ਫਾਦਰ ਦੇ ਵੀ ਸੀਗੇ, ਪੇਰੈਂਟਸ ਜਿਹੜੇ ਪਿੱਛੋਂ ਗੁਰੂ ਹਰਗੋਬਿੰਦ ਸਾਹਿਬ ਸਾਡੇ ਆਏ ਸੀ J&K ਦੇ ਵਿੱਚ ਜੀ, ਉਦੋਂ ਉਸ ਤੋਂ ਬਾਅਦ ਉਹ ਸਾਰੇ 1600 ਸਮਥਿੰਗ ਟਾਈਮ ਸਿੱਖੀ ਚ ਹੈ ਜੀ। ਸਾਡਾ ਬੱਚਾ ਕੋਈ ਕੇਸ ਕਟਾਉਂਦਾ ਹੈ, ਨਾ ਦਾੜਾ ਹੱਥ ਲਾਉਂਦਾ ਜੀ, ਅਸੀਂ ਉਹਨੂੰ ਉਹਦੇ ਹੀ ਬਾਹਰ ਕੱਢਦੇ ਸੀ ਆਪਣੇ, ਨਾ ਕੋਈ ਵਿਆਹ ਕਰਾਉਂਦੇ ਇਹਦੇ ਨਾਲ ਜੀ, ਉਹਨੂੰ ਅਸੀਂ ਆਪਣੇ ਖਾਨਦਾਨ 'ਚ ਬਾਹਰ ਕੱਢਦੇ ਸੀ।
ਅੱਛਾ, ਜਿਹੜਾ ਤੁਹਾਡੇ ਪਰਿਵਾਰ ਚੋਂ ਵੀ ਮਤਲਬ ਕੇਸ ਕਤਲ ਕਰਾਉਂਦਾ, ਤੁਸੀਂ ਮਤਲਬ ਪਰਿਵਾਰ ਚੋਂ ਕੱਢ
ਹਾਂਜੀ ਹਾਂ, ਉਹਦੇ ਪਰਿਵਾਰ 'ਚ ਕੱਢਦੇ ਨੇ ਜੀ। ਜੇ ਕੋਈ ਹੋਰ ਧਰਮ ਵੀ ਅਪਣਾਉਂਦਾ ਜੀ, ਕਈ ਬੰਦੇ ਨੇ ਰਾਧਾ ਸੁਆਮੀ ਬਣ ਗਏ ਸਾਡੇ ਜੀ, ਅਸੀਂ ਉਹਨਾਂ ਨਾਲ J&K ਜੀ, ਅਸੀਂ ਨਾ ਰੋਟੀ ਰੋਜੀ ਦਾ ਰਿਸ਼ਤਾ ਰੱਖਦੇ ਨਹੀਂ, ਜਿਹੜੇ ਬ੍ਰਾਹਮਣ ਸਿੱਖਾਂ ਨੇ ਜੀ, ਅਸੀਂ ਉਹਨਾਂ ਨਾਲ ਰੱਖਦੇ ਹੀ ਨਹੀਂ ਜੀ।
J&K?
ਪਾਪਾ ਕਹੇ ਭਾਈ ਤੁਸੀਂ ਆਪਣੇ ਘਰੋਂ, ਫਿਰ ਉਹਨਾਂ ਨੂੰ ਵਾਪਸ ਆਉਣਾ ਪੈਂਦਾ।
ਤੁਹਾਡੀਆਂ ਮਤਲਬ ਹੁਣ ਤੁਹਾਡੇ ਭੈਣ ਭਰਾ ਹੁਣ ਵੀ J&K ਚ ਹੈਗੇ?
ਸਾਡੇ ਹੈਗੇ, ਹਾਂਜੀ ਹਾਂ, ਸਾਡੇ ਬਹੁਤ ਜੀ J&K ਜੀ, ਆਪਣਾ ਸਾਡੇ ਸਿੱਖੀ 'ਚ ਐਨ ਵਧੀਆ ਫਸਟ ਕਲਾਸ ਸਾਰੇ ਜੀ। ਹੁਣ ਕੈਨੇਡਾ 'ਚ, ਅਮਰੀਕਾ ਸਾਡੇ ਬੱਚੇ ਆਉਂਦੇ ਨੇ ਜੀ, ਸਾਡੇ ਕੇਸ ਦਾੜੀਆਂ ਪੂਰੀਆਂ ਬੱਚਿਆਂ ਦੇ।
ਜੇ ਹੁਣ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਚਲੋ ਵੈਸੇ ਤਾਂ ਮਹਾਰਾਜ ਹਨਾ, ਜਿਹੜੇ ਸਹਿਜਧਾਰੀ ਸਿੱਖ ਵੀ ਨੇ ਕਈਆਂ ਤੇ ਉਹਨਾਂ ਤੇ ਵੀ ਚਲੋ ਗੁਰੂ ਸਾਹਿਬ ਦੀ ਤੁਹਾਨੂੰ ਮਤਲਬ ਇੱਥੇ ਕਿਵੇਂ ਲੱਗਦਾ ਹੈਗਾ ਜਦੋਂ ਜਿਹੜੇ ਸਾਡੀ ਉਮਰ ਦੇ ਜਿਹੜੇ ਬੱਚੇ ਨੇ ਹਨਾ?
ਬਹੁਤ ਕਿਰਪਾ। ਦੇਖੋ ਅਸੀਂ ਨਹੀਂ ਪਤਾ ਕਿ ਇਹਨਾਂ 'ਚ ਕੁਛ ਨਹੀਂ ਜੀ, ਬੱਚਿਆਂ ਨੂੰ ਨਾ ਬਸ ਥੋੜ੍ਹਾ ਰਾਹ ਭਟਕਾਇਆ ਜਾ ਰਿਹਾ। ਇਹ ਬੱਚਿਆਂ ਦਾ ਦਿਲ ਬਹੁਤ ਸਾਫ਼ ਹੈ। ਮੈਂ ਇੱਕ ਟੀਚਰ ਹਾਂ ਜੀ, ਮੈਂ ਪੜ੍ਹਾਉਂਦਾ, ਮੇਰੇ ਕੋਲ ਬੱਚੇ ਆਉਂਦੇ ਆ ਜੀ, ਬਹੁਤ ਸਾਫ਼ ਦਿਲ ਦੇ ਬੱਚੇ ਹੈ। ਸਿਰਫ ਉਹ ਸਰਕਾਰਾਂ ਆਪਣੇ ਬੈਨੀਫਿਟ ਲਈ ਮਾੜਾ ਮੋਟਾ ਇੱਧਰ ਕਰ ਦਿੰਦੀਆਂ ਜੀ, ਨਹੀਂ ਤਾਂ ਇਹਨਾਂ ਵਰਗਾ ਤਾਂ ਬੰਦਾ ਹੀ ਕੋਈ ਨਹੀਂ, ਇਹਨਾਂ ਵਰਗਾ ਤਾਂ ਜੀਨਸ ਹੀ ਨਹੀਂ ਹੈ ਪੰਜਾਬ। ਕਿਉਂਕਿ ਸਰਕਾਰ ਡਰਦੀ ਉੱਤੋਂ ਹੈ, ਜਿਹਦੇ ਨੂੰ ਡਰ ਲੱਗਦਾ, ਬਾਕੀ ਤਾਂ ਕਹਿੰਦੇ ਆਪਾਂ ਐਂ ਕਰਕੇ ਬਣਾ ਲਾਂਗੇ। ਸਿਰਫ ਇਹੀ ਗੱਲ ਹੈ ਜੀ ਵੀ ਉਹ ਇਹਦੇ ਵਰਗਾ ਜੀਨਸ ਹੀ ਹੈ ਜੀ ਪੰਜਾਬ ਵਰਗਾ।
ਕੁਝ ਬੈਗ ਨਾਲ ਚੱਕਿਆ ਹੋਇਆ, ਜਿਹੜੀਆਂ ਜ਼ਰੂਰੀ ਵਸਤੂਆਂ ਨਾਲ ਉਹ
ਹਾਂਜੀ, ਕੋਈ ਪਹਿਲਾਂ ਠੰਡ ਹੁੰਦੀ ਸੀ, ਹੁਣ ਠੰਡ ਹੈ ਹੀ ਨਹੀਂ, ਕੁਛ ਵੀ ਨਹੀਂ। ਦੇਖੋ ਜੀ, ਮੈਂ ਤਾਂ ਛੋਟੇ ਹੁੰਦੇ ਤੋਂ ਆ ਰਿਹਾ ਜੀ। ਮੈਂ ਪਹਿਲਾਂ ਸਕੂਟਰ ਤੇ ਆਉਂਦਾ ਸੀ, ਜਿਵੇਂ ਆਹ ਬੱਚਾ ਛੋਟਾ ਜਿਹਾ, ਆਪਾਂ ਇੰਨੇ ਆਉਂਦੇ ਸੀ, ਹੰਸਾਲੀ ਸਾਹਿਬ ਪੈਦਲ ਆਉਂਦੇ ਸੀ ਜੀ ਆਪਾਂ। ਤਾਂ ਹੀ ਵਾਈਫ ਕਹਿੰਦੀ, ਮੈਂ ਕਿਹਾ ਕੋਈ ਗੱਲ ਨਹੀਂ, ਤਾਂ ਆਪੇ ਬਾਬੇ, ਦੇਖੋ ਪਤਾ ਕਿ ਅਸੀਂ ਆਪ ਨਹੀਂ ਆਏ ਜੀ, ਬਾਬਾ ਜੀ ਆਪ ਖਿੱਚ ਕੇ ਲਿਆਂਦੇ, ਪਤਾ ਹੀ ਨਹੀਂ ਕਿੱਦਾਂ ਆਉਣਾ। ਮੈਂ ਪਹਿਲਾਂ ਸਾਈਕਲ ਤੇ ਆਇਆ ਸੀ ਜੀ, ਝੰਜੇੜੀ ਸਾਹਿਬ ਆ ਕੇ ਮੈਂ ਜਦ ਜਵਾਬ ਦੇ ਗਿਆ ਸੀ ਜੀ।
ਜਦੋਂ ਮੁੜ ਕੇ ਉੱਥੋਂ fatehgarh sahib ਨਾ ਵਾਪਸ ਆਉਣਾ ਜੀ, ਪਤਾ ਲੱਗਾ ਕਦੋਂ ਆਵੇ ਜੀ। ਹੁਣ ਵੀ ਇਹ ਤੁਰੇ ਆ ਜੀ, ਪਤਾ ਲੱਗਾ ਜਦੋਂ ਸੰਗਤ ਨਜ਼ਰ ਆਉਂਦੀ ਰਹੀ, ਸੰਗਤ ਬਹੁਤ ਸੰਗਤ ਪੈਦਲ ਜਾਂਦੀ ਹੈ ਜੀ, ਬੜਾ ਸੰਗਤ ਦਾ ਉਤਸ਼ਾਹ ਹੈ ਜੀ। ਇਸ ਬਸ ਇਹੀ ਹੈ ਵੀ ਆਪਾਂ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਬਸ ਨਵੀਂ ਜਨਰੇਸ਼ਨ ਨੂੰ ਇੱਧਰ ਉੱਧਰ ਕਰਾਇਆ ਜਾ ਰਿਹਾ, ਜਿਹਨੂੰ ਪਤਾ ਵੀ ਇਹ ਜੇ ਖੜੇ ਹੋ ਗਏ ਤਾਂ ਇਹ ਖੜੇ ਹੋ ਜਾਂਦੇ ਆ, ਬਸ ਇਹਨਾਂ 'ਚ ਇਹ ਆ। ਬਾਕੀ
ਤਾਂ ਭੈਣ ਜੀ, ਦਰਸ਼ਨ ਕਰਨ ਚੱਲੇ ਹੋ ਤੁਸੀਂ, ਵਾਪਸੀ ਕਦੋਂ ਫਿਰ ਮੁੜ ਕੇ?
ਵੀਰ ਜੀ, ਹੁਣ ਅਸੀਂ ਇਹ ਤਾਂ ਉੱਥੇ ਜਾ ਕੇ ਹੀ ਪਤਾ ਚੱਲੇਗਾ ਵੀਰ ਜੀ। ਹਾਂਜੀ ਠੀਕ ਹੈ। ਤੇ
ਵਾਪਸੀ ਵੀ ਪੈਦਲ ਹੀ ਕਰਨੀ ਹੈ?
ਵੀਰ ਜੀ, ਅਸੀਂ ਕਿਉਂਕਿ ਬੱਚੇ ਛੋਟੇ ਬੱਚੇ ਕਰਨ ਨਾ ਵੀਰ ਜੀ, ਇਸ ਕਰਕੇ ਵੀਰ ਜੀ ਅਸੀਂ ਦੇਖਾਂਗੇ ਜਿਵੇਂ ਵੀ ਅਸੀਂ ਅੱਗੇ ਸੋਚ ਰਹੇ ਸੀ ਕਿ ਗੱਡੀ ਜਾਂ ਕੁਝ ਮਿਲ ਜਾਏਗਾ ਤੇ ਵਾਪਸੀ ਚ ਉਸ ਤੇ ਆ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।